ਸਤਿ ਸ਼੍ਰੀ ਅਕਾਲ PB32 ਨਵਾਂ ਸ਼ਹਿਰ ਦੇਖ ਰਹੇ ਹੋ। ਸਾਥੀਓ, ਤਸਵੀਰਾਂ ਤੁਹਾਨੂੰ ਸਾਲੋ ਦੇ ਨਜ਼ਦੀਕ ਤੋਂ ਦਿਖਾ ਰਹੇ ਹਾਂ, ਜਿੱਥੇ ਇੱਕ ਕਾਰ ਸਵਾਰ ਨੇ ਸਕੂਟੀ ਸਵਾਰ ਜੋ ਕਿ ਧੂਪ ਅਗਰਬੱਤੀਆਂ ਦਾ ਕੰਮ ਕਰਦਾ ਸੀ, ਧੂਪ ਅਗਰਬੱਤੀਆਂ ਸਕੂਟੀ ਤੇ ਵੇਚਣ ਦਾ ਕੰਮ ਕਰਦਾ ਸੀ, ਉਸ ਨੂੰ ਦਰੜ ਕੇ ਰੱਖ ਦਿੱਤਾ। ਦੱਸ ਦਈਏ, ਫਿਲੌਰ Nawanshahr ਮੁੱਖ ਮਾਰਗ ਤੇ ਬਲਾਕ ਔੜ ਵਿੱਚ ਪੈਂਦੇ ਪਿੰਡ ਸਾਲੋਂ ਦੇ ਬੱਸ ਸਟੈਂਡ ਨਜ਼ਦੀਕ ਇੱਕ ਕਾਰ ਸਵਾਰ ਨੇ ਸਕੂਟੀ ਸਵਾਰ ਧੂਫ ਅਗਰਬੱਤੀ ਵੇਚਣ ਵਾਲੇ ਸਕੂਟੀ ਸਵਾਰ ਨੂੰ ਦਰੜ ਕੇ ਰੱਖ ਦਿੱਤਾ, ਜਿਸ ਉਪਰੰਤ ਸਕੂਟੀ ਸਵਾਰ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਕਾਰ ਚਾਲਕ ਕਾਰ ਸਮੇਤ ਮੌਕੇ ਤੋਂ ਫਰਾਰ ਹੋ ਗਿਆ। ਮੌਕੇ ਤੇ ਇਕੱਠੇ ਹੋਏ ਲੋਕਾਂ ਨੇ ਦੱਸਿਆ ਕਿ Nawanshahr ਵੱਲੋਂ ਇੱਕ ਸਕੂਟੀ ਤੇ ਸਵਾਰ ਹੋ ਕੇ ਧੂਫ ਅਗਰਬੱਤੀ ਵੇਚਣ ਵਾਲਾ ਵਿਅਕਤੀ ਔੜ ਵੱਲ ਨੂੰ ਜਾ ਰਿਹਾ ਸੀਗਾ। Nawanshahr ਵੱਲੋਂ ਹੀ ਆਉਂਦੀ ਇੱਕ ਤੇਜ਼ ਰਫ਼ਤਾਰ ਕਾਰ ਨੇ ਉਸ ਨੂੰ ਪਿੱਛੋਂ ਟੱਕਰ ਮਾਰ ਦਿੱਤੀ, ਜਿਸ ਕਾਰਨ ਸਕੂਟੀ ਸਵਾਰ ਦੇ ਗੰਭੀਰ ਰੂਪ ਵਿੱਚ ਸੱਟਾਂ ਲੱਗਦੀਆਂ ਹਨ ਅਤੇ ਉਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਇਸ ਮੌਕੇ ਤੇ ਪੁੱਜੀ ਪੁਲਿਸ ਪਾਰਟੀ ਨੇ ਨੁਕਸਾਨੀ ਗਈ ਸਕੂਟੀ ਅਤੇ ਵਿਅਕਤੀ ਦੀ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ। ਲੋਕਾਂ ਨੇ ਮੰਗ ਕੀਤੀ ਹੈ ਕਿ ਅਜਿਹੇ ਬੇਦਰਦੀ ਦਿਖਾਉਣ ਵਾਲੇ ਕਾਰ ਸਵਾਰ ਨੂੰ ਕਾਬੂ ਕਰਕੇ ਉਸ ਤੇ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ, ਤਾਂ ਜੋ ਅੱਗੇ ਵਾਸਤੇ ਕੋਈ ਵੀ ਅਜਿਹਾ ਕਰਨ ਤੋਂ ਗੁਰੇਜ਼ ਕਰੇ। ਔਰ ਇਹ ਤਸਵੀਰਾਂ ਤੁਹਾਨੂੰ ਸਾਲ ਤੋਂ ਦਿਖਾ ਰਹੇ ਹਾਂ। ਤੁਸੀਂ ਦੇਖੋ ਸਕੂਟੀ ਕਿੰਨੀ ਬੁਰੀ ਤਰ੍ਹਾਂ ਨੁਕਸਾਨੀ ਗਈ ਹੈ। ਇੱਕ ਸਕੂਟੀ ਸਵਾਰ ਵਿਅਕਤੀ ਜੋ ਕਿ ਘਰੋਂ ਮਿਹਨਤ ਕਰਨ ਲਈ ਆਇਆ ਹੋਇਆ ਸੀਗਾ, ਆਪਣੀ ਸਕੂਟੀ ਦੇ ਉੱਤੇ ਧੂਫ ਅਗਰਬੱਤੀ ਦਾ ਕੰਮ ਕਰਦਾ ਸੀ, ਪਤਾ ਨਹੀਂ ਦਿਹਾੜੀ 'ਚ ਕਿੰਨੇ ਰੁਪਏ ਕਮਾਉਂਦਾ ਸੀ, ਨਹੀਂ ਕਮਾਉਂਦਾ ਸੀ, ਕਿਸ ਤਰੀਕੇ ਕਿਸ ਤਰੀਕੇ ਮਿਹਨਤ ਮੁਸ਼ੱਕਤ ਕਰਕੇ ਆਪਣੇ ਪਰਿਵਾਰ ਦੀ ਪਾਲਣਾ ਪੋਸ਼ਣਾ ਕਰਦਾ ਸੀ, ਉਸ ਨੂੰ ਇੱਕ ਤੇਜ਼ ਰਫ਼ਤਾਰ ਕਾਰ ਸਵਾਰ ਨੇ ਆਪਣੀ ਗੱਡੀ ਥੱਲੇ ਕੁਚਲ ਕੇ ਰੱਖ ਦਿੱਤਾ, ਉਸ ਤੋਂ ਉਸ ਦੀ ਜ਼ਿੰਦਗੀ ਖੋਹ ਲਈ। ਔਰ ਇਹ ਅਣਗਹਿਲੀ, ਇਹ ਬੇਪਰਵਾਹੀ ਨੇ ਇੱਕ ਪਰਿਵਾਰ ਦੇ ਘਰ ਸੱਥਰ ਵਿਛਾ ਦਿੱਤੇ, ਜੋ ਕਿ ਬਹੁਤ ਮੰਦਭਾਗੀ ਗੱਲ ਹੈ ਅਤੇ ਲੋਕਾਂ ਨੇ ਮੰਗ ਕੀਤੀ ਹੈ ਕਿ ਇਸ ਕਾਰ ਸਵਾਰ ਨੂੰ ਜਲਦ ਤੋਂ ਜਲਦ ਫੜ ਕੇ ਸਖਤ ਸਜ਼ਾ ਸੁਣਾਉਣੀ ਚਾਹੀਦੀ ਹੈ। ਦਿਖਾਣੇ ਮੌਕੇ ਦੀ ਪੂਰੀ ਤਸਵੀਰਾਂ।
ਇੰਦਰਪਾਲ
ਸਿੰਦਰਪਾਲ ਜੀ, ਇੱਥੇ ਦੁਕਾਨ ਕਰਦੇ ਹੋ?
ਹਾਂਜੀ, ਇਹ- ਆਹੀ ਹੈ ਸਾਡੀ ਇਹ ਅਸੀਂ ਇੱਦਾਂ ਇੱਥੇ ਬੈਠੇ ਆ, ਦੇਖੋ ਇੱਥੇ ਬੈਠੇ ਸੀ।
ਇਹ ਕਿੱਦਾਂ ਹੋਇਆ, ਗੱਲਬਾਤ ਕੀ ਹੋਈ ਆ ਅੱਛਾ। ਹਾਂ।
ਇੱਧਰੋਂ ਬੰਦਾ ਆ ਰਿਹਾ ਸੀ, ਇੱਧਰੋਂ ਮਗਰ ਕਾਰ ਆ ਰਹੀ।
ਇਹ ਤਾਂ ਕੋਈ ਲੱਗਦਾ ਆ ਕੋਈ ਜਿੱਦਾਂ ਜਿਹੜਾ ਬੰਦਾ ਹੈਗਾ ਉਹ ਕੋਈ ਧੂਫ ਵਗੈਰਾ ਵੇਚ ਰਿਹਾ।
ਹਾਂ ਹਾਂ, ਤੂੰ ਇਹ ਅਸੀਂ ਵੱਜਦੇ ਦੇਖਿਆ, ਪਰ ਇੱਦਾਂ ਵੀ ਹੋਇਆ ਸਾਨੂੰ ਕੀ ਕੀ ਹੋਇਆ।
ਕੀ ਹੋਇਆ? ਗੱਡ- ਮਤਲਬ ਇਹ ਚ ਗੱਡੀ ਵੱਜੀ?
ਗੱਡੀ ਵੱਜੀ।
ਠੀਕ ਹੈ
ਨਹੀਂ ਆਈ ਮੇਰੇ ਹਿਸਾਬ ਨਾਲ ਇਹ ਆ ਸ਼ਾਨੇ ਮਤਲਬ ਹਾਂ ਇੱਕ ਦੇ ਵਿੱਚ ਉਹੀ ਏ ਬੀ ਸੀ ਦਾ ਕੋਈ ਫਰਕ ਆ।
ਕੀ ਗੱਲਬਾਤ ਹੋਈ ਹੈਗੀ ਆ
ਇਹ ਆਪਣੇ ਆਉਂਦੇ ਸੀਗੇ ਜੀ ਦੇਖੋ ਇਧਰੋਂ ਨਵੇਂ ਸ਼ਹਿਰ ਵੱਲੋਂ ਨਵੇਂ ਸ਼ਹਿਰ ਵੱਲੋਂ ਗੱਡੀ ਆਉਂਦੀ ਸੀਗੀ।
ਅੱਛਾ। ਅੱਛਾ।
ਬਸ ਇੱਥੋਂ ਵੱਜੀ ਆ ਗੱਡੀ ਵਿੱਚ।
ਅੱਛਾ।
ਇੱਥੇ ਤੱਕ ਆ ਗਿਆ ਕਲੀਫ ਦੇ
ਦੋਨੋਂ ਇੱਕੋ ਸਾਈਡ ਤੋਂ ਆ ਰਹੇ ਸੀ?
ਉਹ ਵੀ ਉਹਨੇ ਵੀ ਇਹਨੇ ਇੱਧਰ ਮੁੜਨਾ ਸੀਗਾ।
ਹੂੰ।
ਉਹ ਪਿੱਛੋਂ ਆਉਂਦਾ ਸੀਗਾ।
ਅੱਛਾ।
ਤੇ ਬਸ ਉਹ ਉਹ ਪਿੱਛੇ ਹੀ ਉੱਥੇ ਵੱਜ ਗਿਆ, ਉੱਥੋਂ ਕਲੀਫ ਦੇ ਇੱਥੇ ਤੱਕ ਆ ਗਿਆ ਮੇਰਾ ਨਾਮ ਹਰਮਿੰਦਰ ਸਿੰਘ ਹੈ ਜੀ।
ਤੁਹਾਡਾ ਕੀ ਨਾਂ ਆ? ਪਿੰਡ?
ਹਰਮਿੰਦਰ ਸਿੰਘ ਕੈਂਥ, ਪਿੰਡ ਮੀਰਪੁਰ ਲੱਖਾ ਬਾਹਰ ਹੀ ਦੁਕਾਨ ਹੈ ਮੇਰੀ ਇੱਥੇ ਦੁਕਾਨ ਹੈ ਮੇਰੀ।
ਇਹ ਤੁਸੀਂ ਇੱਥੇ ਦੁਕਾਨ ਕਰਦੇ ਆ ਤੇ ਅੱਛਾ, ਉਹ ਗੱਡੀ ਫਿਰ ਇੱਕ ਭਜਾ ਕੇ ਲੈ ਗਿਆ ਜਾਂ ਕਿੱਦਾਂ ਉਸ ਤੋਂ ਬਾਅਦ ਵਿੱਚ ਕੀ ਕੀਤਾ ਤੁਸੀਂ ਜਾਂ ਲੋਕਾਂ ਨੇ ਇਕੱਠੇ ਹੋ ਕੇ?
ਗੱਡੀ ਭਜਾ ਕੇ ਲੈ ਗਿਆ ਸੀ। ਰੁਕਿਆ ਰੁਕਿਆ ਨਹੀਂ ਫਿਰ ਅਸੀਂ ਫੋਨ ਇਹ ਕੀਤਾ ਪੁਲਿਸ ਨੂੰ, ਫੋਨ ਲਾਉਂਦੇ ਸੀ, ਫੋਨ ਪੁਲਿਸ ਚੱਕ ਉਧਰੋਂ ਬਿਜੀ ਆਉਂਦਾ ਸੀਗਾ, ਫਿਰ ਉਹਨਾਂ ਦੇ ਘਰਦਿਆਂ ਨੂੰ ਫੋਨ ਕੀਤਾ।
ਅੱਛਾ।
ਤੇ ਹੁਣ ਉਹ ਘਰ ਦੇ ਉਹਨਾਂ ਦੇ ਆ ਗਏ ਆ।
ਉਹਨਾਂ ਦੇ ਘਰ ਦੇ ਆ ਗਿਆ।
ਹਾਂਜੀ ਹਾਂਜੀ।
ਹਾਂਜੀ ਹਾਂਜੀ ਗਰਾਇਆਂ ਦੇ ਆ, ਗਰਾਇਆਂ ਦੇ ਉਹਨਾਂ ਦੇ ਘਰਦਿਆਂ ਨੂੰ ਹਾਂਜੀ ਗਰਾਇਆਂ ਦਾ, ਗਰਾਇਆਂ ਦਾ।
ਹੈ ਕਿੱਥੇ ਦੇ ਆ? ਨਹੀਂ ਜਿਹੜਾ ਸਕੂਟਰੀ ਵਾਲਾ ਇਹ ਕਿਰਾਇਆ ਦਾ ਆ ਕਿਰਾਇਆ ਦਾ ਹੈਗਾ ਆ ਇਹ ਉਹ ਇਹ ਰਫਤਾਰ ਕਿੱਦਾਂ ਸੀਗੀ ਦੋਨਾਂ ਦੀ?
ਹਾਂਜੀ ਹਾਂਜੀ।
ਕੋਈ ਤੇਜ਼ ਸੀ?
ਬਹੁਤ ਘੱਟ ਸੀਗੀ, ਯਾਨੀ ਤੇਜ਼ ਨਹੀਂ ਸੀਗੀ।
ਘੱਟ ਸੀਗੀ ਤੇ ਉਹ ਗੱਡੀ ਮਾਰ ਕੇ ਭੱਜ ਗਿਆ।
ਹਾਂਜੀ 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 ਗੱਡੀ ਸ਼ਿਫਟ ਸੀਗੀ ਜੀ, ਸ਼ਿਫਟ ਦੀ ਜਾਲੀ ਵੀ ਸ਼ਿਫਟ ਦੀ ਜਾਂ ਸ਼ਿਫਟ ਤੇ ਸੀ ਗੱਡੀ।
ਗੱਡੀ ਕਿਹੜੀ ਸੀਗੀ ਕੋਈ? ਸ਼ਿਫਟ ਸ਼ਿਫਟ ਗੱਡੀ ਸੀ।
ਹਾਂਜੀ ਹਾਂਜੀ।
ਠੀਕ ਹੈ
ਫਲੈਪ ਉਹਦਾ ਅੰਦਰਲਾ ਗੱਡੀ ਟਾਈਪ।
ਉਹ ਬੰਦ ਕਰ ਦਿਓ। ਇਹ ਕੀ ਗੱਲਬਾਤ ਹੋਈ ਹੈਗੀ ਆ?
ਇਹ ਜੀ ਕੋਈ ਅਨਨੋਨ ਗੱਡੀ ਮਾਰ ਗਈ ਹੈ accident ਹੋ ਗਿਆ।
ਅੱਛਾ ਤੇ ਫਿਰ ਤੁਹਾਨੂੰ ਜਦੋਂ ਫੋਨ ਕੀਤਾ ਤੁਸੀਂ ਮੌਕੇ ਤੇ ਆ ਗਏ?
ਹਾਂਜੀ। ਹਾਂਜੀ, ਮੌਕੇ ਤੇ ਆ ਗਏ।
ਕੋਈ ਗੱਡੀ ਵਾਲੇ ਦਾ ਹਾਲੇ ਫਿਲਹਾਲ ਪਤਾ ਨਹੀਂ ਲੱਗਾ?
ਨਹੀਂ ਫਿਲਹਾਲ ਪਤਾ ਨਹੀਂ, ਹੁਣ ਕੈਮਰੇ ਚੈੱਕ ਕਰਦੇ ਹਾਂ।
ਕੈਮਰੇ ਚੈੱਕ ਕਰੋਗੇ ਤੇ ਦੇਖੋ ਠੀਕ ਹੈ।
ਜੀ
ਇਹ ਕੀ ਗੱਲਬਾਤ ਹੋਈ ਹੈਗੀ ਆ?
ਇਹ ਜੀ ਕੋਈ ਅਨਨੋਨ ਗੱਡੀ ਮਾਰ ਗਈ ਹੈ, accident ਹੋ ਗਿਆ।
ਅੱਛਾ।
ਹਾਂਜੀ।
ਤੇ ਫਿਰ ਤੁਹਾਨੂੰ ਜਦੋਂ ਫੋਨ ਕੀਤਾ ਤੁਸੀਂ ਮੌਕੇ ਤੇ ਆ ਗਏ?
ਹਾਂਜੀ, ਮੌਕੇ ਤੇ ਆ ਗਏ।
ਕੋਈ ਗੱਡੀ ਵਾਲੇ ਦਾ ਹਾਲੇ ਫਿਲਹਾਲ ਪਤਾ ਨਹੀਂ ਲੱਗਾ?
ਨਹੀਂ ਫਿਲਹਾਲ ਪਤਾ ਨਹੀਂ, ਹੁਣ ਕੈਮਰੇ ਚੈੱਕ ਕਰਦੇ ਹਾਂ।
ਕੈਮਰੇ ਚੈੱਕ ਕਰੋਗੇ ਤੇ ਦੇਖੋ ਠੀਕ ਹੈ।
ਜੀ।